ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਗੱਲਬਾਤ ਕਰਾਂਗੇ ਜੀ ਬਾਸਮਤੀ ਦੇ ਰੇਟਾਂ ਬਾਰੇ। ਸਰ੍ਹੋਂ, ਕਣਕ ਤੇ 1847, 1121, 1718 ਤੇ ਕੀ ਰੇਟ ਰਹੇ ਨੇ ਵੱਖ-ਵੱਖ ਮੰਡੀਆਂ ਦੇ ਵਿੱਚ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਇੱਕ ਦੋ ਮੰਡੀਆਂ ਦੇ ਰੇਟ ਨੇ ਜਿਹੜੇ ਕੱਲ੍ਹ ਅਪਡੇਟ ਲੇਟ ਆਈ ਆ ਤੇ ਉਹ ਆਪਾਂ ਤੁਹਾਨੂੰ ਅੱਜ ਦੱਸਾਂਗੇ ਉਹਦੇ ਬਾਰੇ ਵੀ, ਤੇ ਜਿਹੜੀਆਂ ਮੰਡੀਆਂ 'ਚ ਕੱਲ੍ਹ ਰੇਟ ਜਿਹੜੀ ਅਪਡੇਟ ਲੇਟ ਆਈ ਸੀ ਤੇ ਉਹਨਾਂ ਬਾਰੇ, ਉਹਨਾਂ ਦੇ ਕੀ ਰੇਟ ਰਹੇ ਨੇ, ਉਹ ਵੀ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਆਪਣੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਜੀ, ਤਾਂ ਕਿ ਆਪਣੀ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲਬਾਤ ਕਰਾਂਗੇ ਜੀ ਪਹਿਲਾਂ ਕੱਲ੍ਹ ਜਿਹੜੇ ਰੇਟ ਅਪਡੇਟ ਜਿਹੜੀ ਲੇਟ ਆਈ ਆ ਉਸ ਦੇ ਸੰਬੰਧ 'ਚ, ਤੇ ਕਿਹੜੀਆਂ ਕਿਹੜੀਆਂ ਮੰਡੀਆਂ ਜਿਹੜੀਆਂ ਕੱਲ੍ਹ ਲੇਟ ਆਈ ਅਪਡੇਟ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਇੰਦਰੀ ਮੰਡੀ ਦੀ। ਇੰਦਰੀ ਮੰਡੀ 'ਚ ਇੱਥੇ 1509 ਵਿਕਿਆ ਜੀ 3150 ਰੁਪਏ ਤੇ 7000 ਜਿਹੜੀ ਬੋਰੀ ਇੱਥੇ ਵਿਕਣ ਲਈ ਆਈ ਆ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਦਿੱਲੀ ਨਰੇਲਾ ਮੰਡੀ 'ਚ ਜਿਹੜੇ ਕੱਲ੍ਹ ਦੇ ਰੇਟ ਨੇ ਇਹ, ਜਿਹੜੀ ਕੱਲ੍ਹ ਸ਼ਾਮ ਨੂੰ ਜਿਹੜੀ ਲੇਟ ਅਪਡੇਟ ਆਈ ਸੀ ਉੱਥੇ, ਤੇ 1718 ਜਿਹੜਾ ਵਿਕਿਆ ਜੀ ਦਿੱਲੀ ਦੀ ਨਰੇਲਾ ਮੰਡੀ 'ਚ 3700 ਰੁਪਏ, ਤੇ 1121 ਵਿਕਿਆ ਜੀ 4180 ਰੁਪਏ, ਤੇ 1847 ਵਿਕਿਆ ਜੀ 3000 ਰੁਪਏ, ਤੇ 1509 ਵਿਕਿਆ ਜੀ 3000 ਰੁਪਏ। ਇਹ ਕੱਲ੍ਹ ਦੀ ਅਪਡੇਟ ਸੀ ਜੀ। ਹੁਣ ਆਪਾਂ ਅੱਜ ਜਿਹੜੀ 12 ਅਗਸਤ ਨੂੰ ਜਿਹੜੀ ਆਈ ਅਪਡੇਟ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬੁਲੰਦ ਸ਼ਹਿਰ ਮੰਡੀ 'ਚ ਜਿਹੜਾ ਨਵਾਂ 1509 ਵਿਕਿਆ ਜੀ 3126 ਰੁਪਏ। ਗੋਰਖਪੁਰ ਮੰਡੀ 'ਚ ਜਿਹੜਾ 1509 ਵਿਕਿਆ ਜੀ 2620 ਰੁਪਏ। ਇੱਥੇ ਬਾਜ਼ਾਰ ਖੁੱਲ੍ਹਿਆ ਅੱਜ, 2620 ਰੁਪਏ ਜਿਹੜਾ 1509 ਵਿਕਿਆ। ਅੱਗੇ ਗੱਲ ਕਰਦੇ ਹਾਂ ਜੀ ਦਿੱਲੀ। ਦਿੱਲੀ 'ਚ ਸਰ੍ਹੋਂ ਜਿਹੜੀ ਵਿਕੀ ਆ 7225 ਰੁਪਏ ਤੇ ਕਣਕ ਵਿਕੀ ਆ ਜੀ 2855 ਰੁਪਏ। ਕਰਨਾਲ ਮੰਡੀ ਦੀ ਗੱਲ ਕਰੀਏ ਤਾਂ ਕਰਨਾਲ ਮੰਡੀ 'ਚ 1509 ਵਿਕਿਆ ਜੀ 3150 ਰੁਪਏ। ਖੈਰ ਮੰਡੀ ਦੀ ਗੱਲ ਕਰੀਏ ਤਾਂ 1509 ਵਿਕਿਆ 2981 ਰੁਪਏ। ਗੰਗੋਹ ਮੰਡੀ ਦੀ ਗੱਲ ਕਰੀਏ, 1509 ਵਿਕਿਆ ਜੀ 3165 ਰੁਪਏ। ਲਾਡਵਾ ਮੰਡੀ 'ਚ 1509 ਵਿਕਿਆ ਜੀ 3200 ਰੁਪਏ ਜਿਹੜਾ ਟੌਪ ਦਾ ਰੇਟ ਲੱਗਿਆ। ਤੇ ਡਬਰਾ ਮੰਡੀ 'ਚ 1509 ਵਿਕਿਆ ਜੀ 2950 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਸਿਰਸਾ ਮੰਡੀ 'ਚ। ਸਿਰਸਾ ਮੰਡੀ 'ਚ ਜਿਹੜਾ ਕਣਕ ਦਾ ਰੇਟ ਲੱਗਿਆ ਜੀ 2550 ਰੁਪਏ ਤੋਂ ਲੈ ਕੇ 2610 ਰੁਪਏ। ਸਿਰਸਾ ਮੰਡੀ 'ਚ ਜੌਂ ਵਿਕਿਆ ਜੀ 2000 ਰੁਪਏ ਤੋਂ ਲੈ ਕੇ 2175 ਰੁਪਏ, ਤੇ ਸਰ੍ਹੋਂ ਦਾ ਰੇਟ ਲੱਗਿਆ ਜੀ 6500 ਤੋਂ ਲੈ ਕੇ 6870 ਰੁਪਏ। ਅੱਗੇ ਟੋਹਾਣਾ ਮੰਡੀ ਦੀ ਗੱਲ ਕਰੀਏ ਤਾਂ 1509 ਜਿਹੜਾ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ 3031 ਰੁਪਏ।
ਅਦੌਰ ਮੰਡੀ 'ਚ 1509 ਲੱਗਿਆ ਜੀ 3000 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਅਪਡੇਟ ਆਪਣੇ ਕੋਲੇ ਆਈ ਆ, ਅਤੇ ਸ਼ਾਮ ਨੂੰ ਜੇ ਅਪਡੇਟ ਹੋਰ ਆਈ ਤਾਂ ਆਪਾਂ ਨੂੰ ਕੱਲ੍ਹ ਰੇਟ ਸਾਂਝੇ ਕਰਾਂਗੇ ਬਾਕੀ ਦੇ। ਅਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।